ਜੀ ਜਿਹੜੀ ਇਹ ਜਿਹੜੀ ਹੈ ਫਲੈਗ ਮਾਰਚ ਚ ਇਹ ਚ ਕਿੰਨੀਆਂ ਟੀਮਾਂ ਨੇ ਕਿਹੜੇ ਕਿਹੜੇ ਟੀਮਾਂ ਨੇ ਪੜ ਲੱਗ ਗਏ ਸਾਡੇ ਕੋਲ ਇੱਕ ਤੇ ਸਾਡੀ ਆਪਣੀ ਸਬਡਿਵੀਜ਼ਨ ਦੀ ਟੀਮ ਹੈ ਡੀਐਸਪੀ ਸਿਟੀ ਦੀ ਔਰ ਚਾਰ ਪੈਰਾਮੈਟਰੀ ਫੋਰਸ ਆਈ ਹੈ ਇੱਕ ਵੈਸਟ ਬਗਾਲ ਤੋਂ ਆਈ ਆ ਇੱਕ ਮੱਧਿਆ ਪ੍ਰਦੇਸ਼ ਤੋਂ ਆਈ ਆ ਇੱਕ ਸੀਆਰਪੀ ਆ ਉਹ ਰਿਟਰੀਅਰ ਸਫਾ ਚਾਰ ਕੰਪਨੀਆਂ ਦੇ ਤੇ ਫੇਅਰ ਇਲੈਕਸ਼ਨ ਪ੍ਰੋਗਰਾਮ ਵਾਸਤੇ ਸਾਰੇ ਭੇਜੇ ਗਏ ਜੇ ਕੰਮ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਾਹੌਲ ਇਹ ਸਦਲ ਜਦੋਂ ਲੋਕਾਂ ਦੇ ਮਨਾਂ ਦੇ ਵਿੱਚੋਂ ਧਰ ਪੈ ਨਿਕਲ ਜਵੇ ਕੋਈ ਸ਼ਾਮ ਨੂੰ ਜੇ ਕੋਈ ਸ਼ਰਾਬ ਵੰਡਦਾ ਪੈਸੇ ਵੰਡਦਾ ਵਾ ਉਹਨਾਂ ਨੂੰ ਇਹ ਉਹਨਾਂ ਨੂੰ ਇਹ ਕੰਮ ਨਾ ਕਰ ਉਹਨਾਂ ਨੂੰ ਅਪੀਲ ਵੀ ਹੈ ਵੀ ਤਾਂ ਕਿਸੇ ਨੂੰ ਸ਼ਰਾਬ ਵੰਡੇ ਨਾ ਕੋਈ ਪੈਸੇ ਵੰਡੇ ਜੇ ਤੇ ਉਹਨਾਂ ਦੇ ਪਰਚਾ ਦਿੱਤਾ ਜਾਏਗਾ ਜੀ 플ੈਗ 마ર્ચ ਦਾ ਆਪਣਾ ਮੇਨ ਮਕਸਦ ਹੈਗਾ ਕੌਨਫੀਡੈਂਸ ਬਿਲਡਿੰਗ ਮੀਜਰ ਪ੍ਰਸ਼ਾਸਨ ਦੀ ਤਿਆਰੀ ਬਿਲਕੁਲ ਮੁਕੰਮਲ ਹੈਗੀ ਹੈ ਅਸੀਂ ਬਿਲਕੁਲ ਰੈਡੀ ਹੈਗੇ ਆ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਹੁਣ ਲਾਸਟ 48 ਆਵਰਸ ਰਹਿ ਗਏ ਆ ਸਾਡੀ ਪੋਲਿੰਗ ਲਈ 6 ਵਜੇ ਸਾਡੇ ਜਿੰਨੇ ਵੀ ਕੈਂਪੇਨ ਸੀਗੇ ਪੋਲੀਟੀਕਲ ਪਾਰਟੀਆਂ ਦੇ ਬੰਦ ਹੋ ਗਏ ਆ ਸਿਰਫ ਸਾਇਲੈਂਟ ਡੋ ਟੂ ਡੋਰ ਕੈਂਪੇਨ ਜਿਹੜਾ ਹੈਗਾ ਉਹ ਅਲਾਉਡ ਹੈਗਾ ਅਦਰਵਾਈਜ਼ ਕੋਈ ਕੈਂਪੇਨ ਨਹੀਂ ਅੱਜ ਕੋਣ ਕੋਣ ਲੋਕ ਅਧਿਕਾਰੀ ਜਾਂ ਕਿਹੜੇ ਕਿਹੜੇ ਜਿਹੜੇ ਪੁਲਿਸ ਦੇ ਲੋਕ ਕਿੰਨੀਆਂ ਟੀਮਾਂ ਜਿਹੜੀਆਂ ਫਲੈਗਮਾਰਚ ਕਰਨ ਅੱਜ ਸਾਡੇ ਨਾਲ ਆਪਣੇ ਡੀਐਸਪੀ ਸਾਹਿਬ ਨੇ ਜਿਹੜੇ ਫਲੈਗਮਾਰਚ ਕਰਨਗੇ ਐਸਐਚਓ ਸਾਹਿਬ ਨੇ ਤਹਿਸੀਲਦਾਰ ਸਾਹਿਬ ਨੇ ਆਪਣੇ ਨਾਇਬ ਤਹਿਸੀਲਦਾਰ ਦੀ ਟੀਮ ਹੈਗੀ ਹੈ ਇਸ ਤੋਂ ਇਲਾਵਾ ਸਾਡੀ ਪੈਰਾ ਮਿਲਟਰੀ ਫੋਰਸਿਸ ਹੈਗੀ ਹੈ ਸੀਏਪੀਐਫ ਸਾਡੇ ਨਾਲ ਹੈਗੀ ਹੈ ਐਂਡ ਪੁਲਿਸ ਫੋਰਸ ਹੈ ਜਿਹੜੀ ਹੈਗੀ ਉਹ ਮਜਬੂਰ ਕਰਕੇ ਜਾ ਰਿਹਾ ਹੈ ਫਲੈਗਮਾਰਚ ਕਰਨ ਤੇ ਦੇਖੋ ਅਸੀਂ ਲੋਕਾਂ ਨੂੰ ਇਨਸ਼ੋਰ ਕਰਨਾ ਹੈਗਾ ਕਿ ਕਿਸੇ ਵੀ ਪ੍ਰਭਾਵ ਦੇ ਅੰਦਰ ਆਣ ਦੀ ਲੋੜ ਨਹੀਂ ਹੈਗੀ ਤੁਸੀਂ ਬਿਨਾਂ ਡਰੇ ਆਪਣੀ ਵੋਟ ਪਾ ਸਕਦੇ ਹੋਗੇ ਕੋਈ ਵੀ ਤੁਹਾਨੂੰ ਮੋਨਿਟਰੀ ਕੰਸੈਸ਼ਨ ਕਿਸੇ ਤਰੀਕੇ ਦੇ ਗਿਫਟਸ ਡਿਸਟ੍ਰੀਬਿਊਸ਼ਨ ਐਸਾ ਉਹ ਵੀ ਜ਼ਰੂਰਤ ਨਹੀਂ ਹੈਗੀ ਕੋਈ ਵੀ ਤੁਹਾਡੇ ਕੋਲ ਦਿੱਕਤ ਆਂਦੀ ਹੈ ਤੁਸੀਂ ਪ੍ਰਸ਼ਾਸਨ ਤੁਹਾਡੇ ਕੋਲ ਹੈ ਪੂਰੀ ਪ੍ਰਸ਼ਾਸਨ ਤੁਹਾਡੇ ਨਾਲ ਹੈਗਾ ਇਮੀਡੀਏਟਲੀ ਕੰਪਲੇਨ ਕਰ ਸਕਦੇ ਹੋ ਤੁਹਾਨੂੰ ਤਾਂ ਪੈਰਾਮਿਲਟਰੀ ਫੋਰਸਿਸ ਆਉਣੇ ਨੇ ਔਰ ਕਿ ਨਹੀਂ ਆਏ ਜੀ ਪੈਰਾਮਿਲਟਰੀ ਫੋਰਸਿਸ ਦੀ ਐਗਜ਼ੈਕਟ ਜਿਹੜੀ ਤੁਹਾਨੂੰ ਫਿਕਰਸ ਆਪਣੇ ਡੀਐਸਪੀ ਸਾਹਿਬ ਦੇਣਗੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ